ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ।
ਸੂਟਸ ਬਹੁਤ ਹੀ ਸੋਹਣੇ, ਬਹੁਤ ਜ਼ਿਆਦਾ ਸੋਹਣੇ ਆਪਾਂ ਡਿਜ਼ਾਈਨ ਲੈ ਕੇ ਆਏ ਹੈਗੇ ਆ। ਕਰੇਪ ਦਾ ਫੈਬਰਿਕ ਹੈ, ਕਰੇਪ ਦੀ ਬਾਟਮ ਆ। ਸ਼ਰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈਗਾ। ਫਰੰਟ ਐਂਡ ਬੈਕ ਤੇ ਇਹ ਜਿਹੜਾ ਸ਼ਰਟ ਹੈ ਫੁੱਲ ਹੈਵੀ ਬਣ ਕੇ ਆਏਗਾ। ਫੁੱਲ ਐਮਬ੍ਰੋਇਡਰੀਡ ਹੈ ਜੀ, ਸਾਰਾ ਵਰਕ ਕੀਤਾ ਹੋਇਆ ਹੈਗਾ। ਥ੍ਰੈਡ ਵਰਕ ਹੈ, Handwork ਹੈ, ਸਿੱਪੀ ਸਤਾਰੀ ਦਾ ਵਰਕ ਹੈ, ਜਿਹੜਾ ਵੀ ਸਾਰਾ ਪ੍ਰਿੰਟਾਂ ਨੂੰ ਹਾਈਲਾਈਟ ਕੀਤਾ ਗਿਆ ਹੈਗਾ ਵਿਦ ਵਰਕ। ਤਾਂ ਬਹੁਤ ਸੋਹਣੇ ਕਲਰਸ ਆਪਸ਼ਨਸ ਆ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬੜੇ ਹੀ ਪਿਆਰੇ ਪਿਆਰੇ ਕਲਰ ਹੈ, ਵਾਈਨ ਹੈ, ਰੈੱਡ ਹੈ, ਹਰੇ ਨਾਲ ਮਤਲਬ ਬਾਟਮ ਆਪਾਂ ਮੈਚਿੰਗ ਮੈਚਿੰਗ ਕੀਤੀ ਹੋਈ ਆ। ਤੁਸੀਂ ਆਪਦੀ ਮਰਜ਼ੀ ਨਾਲ ਮੈਚਿੰਗ ਕਰ ਸਕਦੇ ਹੋ। ਜਿਵੇਂ ਦੇਖੋ ਗ੍ਰੀਨ ਮੈਚ ਹੋ ਰਿਹਾ ਵਿੱਚ, ਸਕਾਈ ਫਲਾਰ ਹੈ ਤਾਂ ਸਕਾਈ ਵੀ ਤੁਸੀਂ ਕਰਵਾ ਸਕਦੇ ਹੋ, ਮਹਿੰਦੀ ਫਲਾਰ ਹੈ ਮਹਿੰਦੀ ਨਾਲ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੀ ਨੀਡ ਅਕੋਰਡਿੰਗ, ਮਤਲਬ ਨੀਡ ਮਤਲਬ ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਸ ਤਰ੍ਹਾਂ ਦੇ ਤੁਸੀਂ ਬਾਟਮ ਮੈਚ ਕਰਵਾ ਕੇ ਇੱਕ ਆਪਣਾ ਨਵਾਂ ਆਊਟਫਿਟ ਰੈਡੀ ਕਰ ਸਕਦੇ ਹੋ। ਓਨਲੀ ਸ਼ਰਟ ਪੀਸਿਸ ਵੀ ਲੈ ਸਕਦੇ ਹੋ। ਸ਼ਰਟ ਤੁਹਾਨੂੰ ਢਾਈ ਮੀਟਰ ਮਿਲੇਗਾ। ਅਗਰ ਤੁਹਾਡੇ ਕੋਲ ਬਾਟਮ ਹੈ ਤਾਂ ਤੁਸੀਂ ਓਨਲੀ ਸ਼ਰਟਸ ਲੈਣਾ ਚਾਹੁੰਦੇ ਹੋ ਤਾਂ ਸ਼ਰਟਸ ਵੀ ਮਿਲ ਜਾਣਗੀਆਂ ਤੁਹਾਨੂੰ। ਨੈਕਸਟ ਆ ਗਿਆ ਬਹੁਤ ਹੀ ਵਧੀਆ ਬਨਾਰਸੀ ਆਲ ਓਵਰ ਸੂਟ ਹੈ ਜੀ। ਬਨਾਰਸੀ ਮਿਲੂਗਾ ਪੰਜ ਮੀਟਰ, ਨਾਲ ਦੁਪੱਟਾ ਹੈਗਾ ਬਹੁਤ ਹੀ ਸੋਹਣਾ ਬਨਾਰਸੀ ਦਾ। ਤੁਸੀਂ ਦੇਖ ਸਕਦੇ ਹੋ ਫੁੱਲ ਬਨਾਰਸੀ ਵਰਕ ਕੀਤਾ ਹੋਇਆ। ਕਲਰਸ ਬੜੇ ਅੱਛੇ ਨੇ ਇਸ ਵਿੱਚ, ਸਿਕਸ ਸ਼ੇਡਸ ਆ। ਸੋ ਜਿਹੜਾ ਵੀ ਸ਼ੇਡ ਲੈਣਾ ਹੋਵੇ ਕਿਸੇ ਨੇ ਲੈ ਸਕਦੇ ਹੈਗੇ ਹੋ। ਨੈਕਸਟ ਆ ਗਿਆ ਜੀ ਇੱਕ ਆਪਣੇ ਕੋਲੇ ਫੈਬਰਿਕ ਡਰੈਸ ਮਟੀਰੀਅਲ ਆ। ਫੈਬਰਿਕ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਜਿੰਮੀ ਚੂ ਦਾ, ਬਹੁਤ ਸੋਹਣਾ ਵਰਕ ਕੀਤਾ ਹੋਇਆ ਸਾਰੇ ਹੀ ਫੈਬਰਿਕ ਤੇ। ਜਿੰਨੇ ਮੀਟਰ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਇਸ ਵਿੱਚ ਵੀ ਕਾਫੀ ਅੱਛੇ ਨੇ। ਸ਼ਾਈਨਿੰਗ ਵਾਲਾ ਫੈਬਰਿਕ ਹੁੰਦਾ ਇਹ, ਬੜਾ ਹੀ ਟ੍ਰੈਂਡਿੰਗ 'ਚ ਰਹਿੰਦਾ ਹੈ। ਪਾਰਟੀ ਵੇਅਰ ਫੈਬਰਿਕ ਹੈ, ਫੁੱਲ ਹੈਵੀ ਵੈਡਿੰਗ ਫੈਬਰਿਕ ਹੈ ਇਹ। ਕਲਰਸ ਕਾਫੀ ਅੱਛੇ ਇਸ ਵਿੱਚ। ਨੈਕਸਟ ਆਪਾਂ ਇੱਕ ਹੋਰ ਚੀਜ਼ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਬਹੁਤ ਹੀ ਸੋਹਣਾ ਇਹ ਫੈਬਰਿਕ ਹੈ, ਨਾਲ ਦੁਪੱਟਾ ਇਸ ਦੇ। ਦੁਪੱਟਾ ਅਲੱਗ ਆਏਗਾ ਜੀ ਪਰ ਮੀਟਰ ਦੇ। ਜਿਹੜਾ ਇਹ ਫੈਬਰਿਕ ਆ, ਤੁਸੀਂ ਇਹਦਾ ਲਹਿੰਗਾ ਬਣਾਉਣਾ ਚਾਹੁੰਦੇ ਹੋ, ਸ਼ਰਟ ਬਣਾਉਣਾ ਚਾਹੁੰਦੇ ਹੋ, ਆਲ ਓਵਰ ਸੂਟ ਬਣਾਉਣਾ ਚਾਹੁੰਦੇ ਹੋ, ਜਿੰਨੇ ਵੀ ਫੈਬਰਿਕ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਨੈਕਸਟ ਆ ਗਿਆ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੈ ਇਹ। ਬਹੁਤ ਹੀ ਪਿਆਰ ਕੀਤਾ ਜਾ ਰਿਹਾ ਇਸ ਪ੍ਰਿੰਟ ਨੂੰ। ਬਹੁਤ ਹੀ ਸੋਹਣੇ ਜੀ ਪ੍ਰਿੰਟ ਹੈ ਇਸ ਤੇ, ਦੇਖ ਸਕਦੇ ਹੋ ਤੁਸੀਂ। ਫੁੱਲ ਵਰਕ ਕੀਤਾ ਹੋਇਆ ਹੈ, ਐਮਬ੍ਰੋਇਡਰਡ ਹੈ ਸਾਰਾ। ਬੜੇ ਹੀ ਸੋਹਣੇ ਸੋਹਣੇ ਕਲਰਸ ਹੈ। ਜਿਨ੍ਹਾਂ ਨੇ ਵੀ ਲੈਣਾ ਹੋਵੇ ਲੈ ਸਕਦੇ ਹੈਗੇ ਹੋ। ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਰੇ ਹੀ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲੇ, ਸਭ ਦਾ ਪ੍ਰਾਈਸ ਡਿਫਰੈਂਟ ਆ, ਸੋ ਇਸ ਕਰਕੇ ਨਹੀਂ ਦੱਸਿਆ ਜਾ ਰਿਹਾ। ਸੋ ਜਿਨ੍ਹਾਂ ਨੇ ਜਿਹੜੇ ਵੀ ਫੈਬਰਿਕ ਬਾਰੇ ਡਿਟੇਲ ਲੈਣੀ ਹੋਵੇ, ਫੈਬਰਿਕ ਬਾਰੇ ਪੁੱਛਣਾ ਹੋਵੇ, ਪ੍ਰਾਈਸ ਬਾਰੇ ਪੁੱਛਣਾ ਹੋਵੇ ਤਾਂ ਮੈਨੂੰ ਤੁਸੀਂ ਪਰਸਨਲ ਮੈਸੇਜ ਕਰ ਸਕਦੇ ਹੈਗੇ ਹੋ। ਨੰਬਰ ਦੋ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।
ਪੇਮੈਂਟ ਐਡਵਾਂਸ 'ਚ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ ਆਪਣੇ ਕੋਲ। ਪੇਮੈਂਟ ਐਡਵਾਂਸ 'ਚ ਕਰਨੀ ਪੈਂਦੀ ਹੈ ਜੀ, ਕਿਉਂਕਿ ਕਾਫੀ ਲੇਡੀਜ਼ ਸੂਟ ਸਿਲੈਕਟ ਕਰ ਦਿੰਦੇ ਨੇ, ਜਦੋਂ ਪੇਮੈਂਟ ਕਰਨੀ ਹੈ ਜੀ ਬੋਲਦੇ ਅਸੀਂ ਤਾਂ ਕੈਸ਼ ਔਨ ਡਿਲੀਵਰੀ ਕਰਨੀ ਹੈ। ਸੋ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ ਆਪਣੇ ਕੋਲ। ਅਤੇ ਸੂਟ ਤੁਸੀਂ ਦੇਖ ਹੀ ਰਹੇ ਹੋ, ਬੜੇ ਹੀ ਪਿਆਰੇ ਪਿਆਰੇ ਨੇ। ਜਿਹੜਾ ਵੀ ਕੰਟਰਾਸਟ ਪਸੰਦ ਹੈ, ਆਪਦੀ ਮਰਜ਼ੀ ਦੀ ਬੋਟਮ ਵੀ ਲਗਵਾ ਸਕਦੇ ਹੋ, ਆਪਣੀ ਮਰਜ਼ੀ ਨਾਲ ਫੈਬਰਿਕ ਵੱਧ ਘੱਟ ਵੀ ਲੈ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੂੰ ਵੀ ਕਲੈਕਸ਼ਨ ਵਧੀਆ ਲੱਗੀ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਨੈਕਸਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਪਿਛਲੀ ਵੀਡੀਓ ਕਾਫੀ ਲੇਟ ਮਤਲਬ ਤੁਹਾਡੇ ਫੀਡ ਦੇ ਵਿੱਚ ਆਈ ਸੀ, ਤਾਂ ਉਹ ਸਾਰੇ ਸੂਟ ਸੇਲ ਹੋ ਚੁੱਕੇ ਸੀ ਸਿੰਧੀ ਵਰਕ ਵਾਲੇ, ਐਂਡ ਇੱਕ ਹੋਰ ਪਾਈ ਸੀ ਕਰੇਪ ਸੂਟਸ ਵਾਲੀ, ਤਾਂ ਤੁਸੀਂ ਲੇਟ ਦੇਖਣ ਕਰਕੇ ਉਹ ਸਟਾਕ ਖਤਮ ਹੋ ਗਿਆ ਅਤੇ ਤੁਹਾਨੂੰ ਨਹੀਂ ਮਿਲ ਚੁੱਕਿਆ। ਸੋ ਇਸ ਕਰਕੇ ਅਗਰ ਤੁਸੀਂ ਚਾਹੁੰਦੇ ਹੋ ਦੇਖਣਾ ਨਵੀਂ ਕਲੈਕਸ਼ਨ ਦਾ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਬਲੈਕ ਕਲਰ ਬਹੁਤ ਹੀ ਪਿਆਰਾ ਹੈ। ਆਲ ਓਵਰ ਬਲੈਕ ਸੂਟ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੈਗੇ ਹੋ। ਆ ਦੇਖੋ, ਬਹੁਤ ਹੀ ਸੋਹਣਾ ਫਰੋਜ਼ੀ ਨਾਲ ਕੰਬੀਨੇਸ਼ਨ ਆ। ਸਾਰੇ ਕੰਬੀਨੇਸ਼ਨ ਬਹੁਤ ਹੀ ਪਿਆਰੇ ਪਿਆਰੇ ਨੇ। ਸੋ ਜਿਨ੍ਹਾਂ ਨੂੰ ਜਿਹੜਾ ਵੀ ਚਾਹੀਦਾ, ਸਕਰੀਨਸ਼ਾਟ ਲੈ ਲਿਓ। ਜਿਹੜੀ ਆਪਣੀ ਡਿਲੀਵਰੀ ਹੁੰਦੀ ਹੈ ਜੀ, ਇੱਕ ਵੀਕ ਦੇ ਵਿੱਚ ਹੋ ਜਾਂਦੀ ਹੈਗੀ ਹੈ ਸਿਟੀ ਦੇ ਵਿੱਚ, ਅਤੇ ਜੇ ਅਗਰ ਵਿਲੇਜ ਦਾ ਐਡਰੈਸ ਹੈ ਤਾਂ ਦਸ ਦਿਨ ਲੱਗ ਜਾਂਦੇ ਆ, ਕਿਉਂਕਿ ਸੈਟਰਡੇ ਸੰਡੇ ਕੋਰੀਅਰ ਆਫਿਸ ਬੰਦ ਹੁੰਦੇ ਨੇ, ਪਿੰਡਾਂ 'ਚ ਕੋਰੀਅਰ ਨਹੀਂ ਜਾਂਦੇ ਪੋਸਟ ਆਫਿਸ ਥਰੂ। ਸੋ ਇਸ ਕਰਕੇ ਉਹਨਾਂ ਨੂੰ ਦਸ ਦਿਨ ਲੱਗ ਜਾਂਦੇ ਹੈਗੇ ਆ। ਅਤੇ ਬਾਕੀ ਜਿਹੜੀਆਂ ਮੇਰੀਆਂ ਰੀਸੇਲਰ ਭੈਣਾਂ ਨੇ, ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੀਆਂ ਨੇ, ਉਹ ਵੀ ਆਪਣਾ ਗਰੁੱਪ ਜੁਆਇਨ ਕਰ ਸਕਦੇ ਹੋ, ਆਪਣੇ ਨਾਲ ਰਲ ਕੇ ਕੰਮ ਕਰ ਸਕਦੇ ਹੋ, ਸਟਾਰਟ ਕਰ ਸਕਦੇ ਹੋ। ਟੇਲਰਸ ਆ ਜਿਹੜੇ ਵੀ ਆ, ਘਰ ਬੈਠ ਕੇ ਕੰਮ ਕਰ ਰਹੀਆਂ ਨੇ, ਛੋਟਾ ਬਿਜ਼ਨਸ ਕਰ ਰਹੀਆਂ ਨੇ, ਤਾਂ ਉਹ ਔਨਲਾਈਨ ਵੀ ਉਹ ਆਪਣਾ ਕੰਮ ਕਰ ਸਕਦੇ ਹੋ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਆਪਾਂ ਤੁਹਾਨੂੰ ਪੂਰਾ ਗਾਈਡ ਕਰਾਂਗੇ। ਇਹ ਡਾਈਏਬਲ ਫੈਬਰਿਕ ਆ ਬਨਾਰਸੀ ਦੇ ਵਿੱਚ, ਤੁਸੀਂ ਆਪਣੀ ਪਸੰਦ ਦਾ ਕਲਰ ਡਾਈ ਕਰਵਾ ਸਕਦੇ ਹੋ, ਜਿਹੜਾ ਮਰਜ਼ੀ ਇਹਦੇ 'ਤੇ ਕਲਰ ਡਾਈ ਹੋ ਜਾਏਗਾ। ਬੋਟਮ ਤੇ ਸ਼ਰਟ ਹੈਗੀ ਹੈ। ਇਹ ਵੀ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਮਿਲੂਗਾ ਅਤੇ ਕੰਬੋ ਵੀ ਮਿਲ ਜਾਏਗਾ, ਸ਼ਰਟ ਪਲੱਸ ਮਤਲਬ ਬੋਟਮ ਦਾ। ਸੋ ਜਿਨ੍ਹਾਂ ਨੂੰ ਜਿਹੜਾ ਵੀ ਕਲੈਕਸ਼ਨ ਪਸੰਦ ਹੈ, ਪਲੀਜ਼ ਮੈਨੂੰ WhatsApp message ਕਰਿਆ ਕਰੋ, ਕਾਲਸ ਨਾ ਕਰਿਆ ਕਰੋ। Thank you.